ਸਤਿਗੁਰੂ ਕਬੀਰ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਦੇ ਮੌਕੇ ਤੇ ਪਠਾਨਕੋਟ ਦੇ ਵਿੱਚ ਭਵਯ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਸ਼ੋਭਾ ਯਾਤਰਾ ਪਠਾਨਕੋਟ ਦੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦੀ ਹੋਈ ਨਿਕਲੀ, ਜਿਹਦਾ ਵੱਖ-ਵੱਖ ਜਗ੍ਹਾ ਤੇ ਭਰਵਾਂ ਸਵਾਗਤ ਕੀਤਾ ਗਿਆ। ਇਸ ਸੰਬੰਧ ਵਿੱਚ ਆਪਾਂ ਕਲੱਬ ਦੇ ਸਦੱਸਿਆਂ ਨਾਲ, ਸੁਸਾਇਟੀ ਦੇ ਮੈਂਬਰ ਰਹੇ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਆਓ ਸੁਣਾਉਂਦੇ ਹਾਂ ਕੀ ਕਹਿਣਾ ਉਹਨਾਂ ਦਾ ਇਸ ਸ਼ੋਭਾ ਯਾਤਰਾ ਦੇ ਦੌਰਾਨ। ਸ਼ੋਭਾ ਯਾਤਰਾ ਜਿਹੜੀ ਜਾ ਰਹੀ, ਕੀ ਕਹਿਣਾ ਚਾਹੁੰਦੇ?
ਅੱਜ ਕਬੀਰ ਸਾਹਿਬ ਦਾ ਜਿਹੜਾ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ 627ਵਾਂ, ਉਹਦੇ ਵਿੱਚ ਸਾਰੇ ਸ਼ਹਿਰ ਵਾਸੀਆਂ ਨੂੰ ਕਬੀਰ ਵੈਲਫੇਅਰ ਸੁਸਾਇਟੀ ਵੱਲੋਂ, ਕਲੱਬ ਦੇ ਜਿਹੜੇ ਸਾਡੇ ਸੁਸਾਇਟੀ ਦੇ ਪ੍ਰਧਾਨ ਹੈ ਭਾਗੂ ਰਾਮ ਜੀ, ਅਸ਼ੋਕ ਭਗਤ ਜੀ, ਐਮਸੀ ਸਾਹਿਬ ਔਰ ਜਿੰਨੇ ਵੀ ਭਗਵੰਤੇ ਸੱਜਣ ਸ਼ਹਿਰਦਾਰ ਇੱਥੇ ਪਹੁੰਚੇ ਨੇ, ਉਹਨਾਂ ਸਾਰਿਆਂ ਨੂੰ ਕਬੀਰ ਦੀ ਇਸ ਪਾਵਨ ਪਵਿੱਤਰ ਮੌਕੇ ਤੇ ਬਹੁਤ ਬਹੁਤ ਲੱਖ ਲੱਖ ਵਧਾਈ। ਹੁਣੇ ਪਤਾ ਲੱਗਾ ਕਿ ਸਾਡੇ ਭਗਤ ਜੀ ਸ਼੍ਰੀ ਕੇਂਦਰ ਮੰਤਰੀ ਜੀ, ਉਹ ਵੀ ਇੱਥੇ ਪਹੁੰਚ ਰਹੇ ਨੇ ਥੋੜ੍ਹੀ ਦੇਰ 'ਚ ਸ਼ੋਭਾ ਯਾਤਰਾ ਨੂੰ ਵਧਾਉਣ ਲਈ। ਤਾਂ ਮੈਂ ਇੱਕ ਵਾਰੀ ਫਿਰ ਤੋਂ ਸਾਰੀ ਸਮੂਹ ਸੰਗਤ ਨੂੰ, ਵੱਖ-ਵੱਖ ਅਦਾਰਿਆਂ ਤੋਂ ਜਿਨ੍ਹਾਂ ਨੇ ਇੰਤਜ਼ਾਮ ਕੀਤਾ, ਉਹਨਾਂ ਸਾਰੀਆਂ ਸੁਸਾਇਟੀਆਂ ਨੂੰ, ਰਵਿਦਾਸ ਸੁਸਾਇਟੀ, ਨਾਭਾ ਸ੍ਰੀ ਗੁਰੂ ਨਾਭਾ ਦਾਸ ਸੁਸਾਇਟੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਜੈ ਕਬੀਰ, ਜੈ ਕਬੀਰ।
ਜੈ ਕਬੀਰ।
ਧੰਨ ਕਬੀਰ।
ਮੈਂ ਭਾਗੂ ਰਾਮ, ਪ੍ਰਧਾਨ, ਸਤਿਗੁਰ ਕਬੀਰ ਸਾਹਿਬ ਵੈਲਫੇਅਰ ਸੁਸਾਇਟੀ। ਸਤਿਗੁਰ ਕਬੀਰ ਸਾਹਿਬ ਜੀ ਦੇ 627ਵੇਂ ਪ੍ਰਕਾਸ਼ ਦਿਹਾੜੇ ਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਸਾਡੇ ਦੇਸ਼ ਔਰ ਵਿਦੇਸ਼ ਦੀ ਵਿੱਚ ਦੀ ਸਾਰੀ ਸੰਗਤ ਨੂੰ ਲੱਖ ਲੱਖ ਮੁਬਾਰਕਾਂ। ਸਤਿਗੁਰ ਕਬੀਰ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਜਿਹੜਾ ਕਿ 11 ਜੂਨ ਨੂੰ ਮਨਾਇਆ ਜਾਣਾ ਹੈ। ਜ਼ਿਆਦਾ ਗਰਮੀ ਹੋਣ ਕਰਕੇ ਅਸੀਂ ਜੋ ਹੈ ਸ਼ੋਭਾ ਯਾਤਰਾ ਦਾ ਪਹਿਲਾਂ ਹੀ ਆਰੰਭ ਕੀਤਾ ਹੈ। ਇਸ ਲਈ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਆਪਣੇ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ, ਪਾਣੀ ਪਿਲਾਇਆ ਜਾਂ ਹੋਰ ਕੋਈ ਸੇਵਾ ਕੀਤੀ ਹੈ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਜੈ ਕਬੀਰ, ਜੈ ਕਬੀਰ।
ਧੰਨ ਕਬੀਰ।